ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੈਨੂੰ ਦੱਸਣ ਦੀ ਲੋੜ ਨਹੀਂ Who's I am, Nancy Grewal. So ਮੇਰੀ ਫੇਸਬੁੱਕ ਵੀ ਹੈਕ ਕਰ ਲਿੱਤੀ ਗਈ ਆ, ਮੇਰਾ ਟਿਕਟੋਕ ਅਕਾਊਂਟ ਹੈਕ ਕਰ ਲਿਆ, ਇੰਸਟਾਗ੍ਰਾਮ, ਚਲੋ ਇੰਸਟਾਗ੍ਰਾਮ ਤਾਂ ਮੈਨੂੰ ਵਾਪਸ ਮਿਲ ਗਈ ਆ। ਹੁਣ ਜਿੰਨੇ ਵੀ ਮੇਰੇ ਚਾਹਣ ਵਾਲੇ ਨੇ, ਜੋ ਉਹਨਾਂ ਨੂੰ ਲੱਗਦਾ ਕਿ ਮੇਰੀ ਆਵਾਜ਼ ਹੋਰ ਆਵਾਮ ਸੁਣੇ, ਮੇਰੀ ਆਵਾਜ਼ ਹੋਰ ਉੱਪਰ ਤੱਕ ਜਾਵੇ, ਮੇਰੀ ਆਵਾਜ਼ 'ਚ ਵਾਕਿਆ ਕੋਈ ਜਾਦੂ ਹੈ ਕਿ ਜਿਹੜੇ ਲੋਕਾਂ ਨੂੰ ਭਾਜੜਾਂ ਪੈ ਗਈਆਂ ਕਿ ਇਹਦੀ ਆਵਾਜ਼ ਕਿੱਦਾਂ ਬੰਦ ਕੀਤੀ ਜਾਵੇ, ਕਿਉਂਕਿ ਇਹਨੂੰ ਸੋਸ਼ਲ ਮੀਡੀਆ ਤੋਂ ਤੋੜ ਦਿਓ। ਸੋ ਮੇਰਾ ਆਪਣਾ ਇੱਕ ਚੈਨਲ ਹੈ ਯੂਟਿਊਬ ਤੇ, Nancy ਗਰੇਵਾਲ ਕੈਨੇਡਾ। ਤੁਸੀਂ ਉਸ ਚੈਨਲ ਤੇ ਮੇਰੀ ਹਰ ਅਪਡੇਟ, ਹਰ ਵੀਡੀਓ ਦੇਖ ਸਕਦੇ ਹੋ। Instagram real Nancy Grewal. ਹੁਣ ਇਹ ਨਹੀਂ ਪਤਾ ਵੀ ਇਹ ਪੰਜਾਬ ਸਰਕਾਰ ਦਾ ਕੰਮ ਹੈ ਮੇਰੀ ਆਵਾਜ਼ ਨੂੰ ਖਾਮੋਸ਼ ਕਰਨ ਵਾਸਤੇ, we don't know. ਇਹ ਇੰਡੀਆ ਦਾ ਕੰਮ ਹੈ, we don't know. ਜਾਂ ਫਿਰ ਅੰਮ੍ਰਿਤਪਾਲ ਮਹਿਰੋ ਤੇ ਡਿਬਰੂਗੜ੍ਹ ਬੈਠੇ ਵਾਲਾ ਮੁਕਤਪਾਲ ਦਾ ਕੰਮ ਹੈ, we don't know. ਸੋ ਮੈਨੂੰ ਬੜਾ ਇੱਕ ਗੱਲ ਦਾ ਫਖਰ ਮਹਿਸੂਸ ਹੋਇਆ ਕਿ ਵਾਕਿਆ ਮੇਰੀ ਆਵਾਜ਼ ਵਿੱਚ ਸੱਚੀ ਇੰਨਾ ਦਮ ਆ, ਵਾਕਿਆ ਮੇਰੀ ਗੱਲਾਂ ਵਿੱਚ ਇੰਨਾ ਦਮ ਕਿ ਅੱਜ ਸੁੱਤਾ ਹੋਇਆ ਆਵਾਮ ਜਗਾਤਾ ਮੈਂ। ਅੱਜ ਪੰਜਾਬੀ ਸਾਰੇ ਮੈਨੂੰ ਸੁਣ ਰਹੇ ਆ ਔਰ ਮੇਰੇ ਜੋ ਜੋ ਸਵਾਲ ਪੁੱਛੇ ਸੀ ਮੈਂ ਕਿ ਇਹਨਾਂ ਨੇ ਕਿਉਂ ਫੋਨ ਖੋਏ, ਕਿਉਂ ਦੁਬਈ ਬੈਠਾ, ਹੁਣ ਕਹਿੰਦੇ ਮਹਿਰੋਂ ਵੀਡੀਓ ਬਣਾ ਬਣਾ ਕੇ ਪਾ ਰਿਹਾ ਕਿ ਬੈਠਾ ਮੈਂ, ਫੜ ਲਓ, ਕਰ ਲਓ। ਕਮਾਲ ਹੈ, ਕਿਹੜਾ ਡੋਨ ਬਣਿਆ ਫਿਰਦਾ? ਸਾਢੇ ਚਾਰ ਫੁੱਟ ਦਾ ਤੂੰ ਕਾਲੇ ਰੰਗ ਦਾ ਬਤਾਊਂ ਆ, ਕਿਹੜਾ ਡੋਨ ਫੜਿਆ ਤੂੰ? ਮੇਰੇ ਸਾਹਮਣੇ ਆ ਜਾ, ਤੈਨੂੰ ਤਾਂ ਉਦਾਂ ਭੜਕਾ ਕੇ ਮੈਂ ਥੱਲੇ ਮਾਰੂੰਗੀ, ਪਟਕ ਪਟਕ ਕੇ ਮਾਰੂੰਗੀ ਜ਼ਮੀਨ ਤੇ। ਇਹ ਔਕਾਤ ਹੈ ਤੇਰੀ। ਪਹਿਲੇ ਮੈਨੂੰ ਥ੍ਰੈਟਿੰਗਸ ਭਰੇ ਇਹਨਾਂ ਨੇ ਕਾਲ ਕਰਵਾਏ, ਜਦੋਂ ਦੇਖਿਆ ਕਿ ਨਹੀਂ ਡਰਦੀ ਹੈ, ਕੋਈ ਗੱਲ ਨਹੀਂ ਬਣਦੀ ਹੈ, then after ਆ ਗਏ ਔਕਾਤ ਤੇ ਆਈਡੀਆਂ ਉਡਾਨ। ਫਿਰ ਕੀ ਹੈ, ਆਈਡੀਆਂ ਤਾਂ ਹੋਰ ਵੀ ਬਣ ਜਾਂਦੀਆਂ, ਵੀਡੀਓ ਤਾਂ ਪ੍ਰੈਸ ਵਾਲੇ ਵਾਇਰਲ ਕਰ ਦਿੰਦੇ ਆ। ਸੋ ਮੇਰੀ ਪੂਰੇ ਪੰਜਾਬ ਨੂੰ ਇਹੀ ਰਿਕੁਐਸਟ ਹੈ ਕਿ ਅਗਰ ਅੱਜ ਜੋ ਚੀਜ਼ ਗਲਤ ਹੈ, ਕਿਸੇ ਦਾ ਮਰਡਰ ਕਰਨਾ ਇੱਕ ਗਲਤ ਗੱਲ ਹੈ, ਕਾਨੂੰਨ ਨੂੰ ਹੱਥ ਲਾਉਣਾ, ਅਗਰ ਅੱਜ ਪੰਜਾਬ ਨੇ ਇਸ ਚੀਜ਼ ਪਿੱਛੇ ਕੋਈ ਸਖਤ ਕਾਰਵਾਈ ਨਹੀਂ ਕੀਤੀ, ਕੁੜੀਆਂ ਪੰਜਾਬ 'ਚ ਸੇਫ ਨਹੀਂ ਹੋਣਗੀਆਂ, ਯਾਦ ਰੱਖਿਓ। ਚਾਹੇ ਕੁੜੀਆਂ ਕਹਿਣ ਅਸੀਂ ਸ਼ਰੀਫ ਹੈ, ਚਾਹੇ ਕੁੜੀਆਂ ਕਹਿਣ ਕਿ ਕੁਝ ਕੁੜੀਆਂ ਸ਼ਰੀਫ ਨਹੀਂ ਹੈ, ਸੇਫ ਕੋਈ ਵੀ ਨਹੀਂ ਹੋਣੀ। ਹੁਣ ਇਹ ਤੁਹਾਡੇ ਤੇ ਡਿਪੈਂਡ ਹੁੰਦਾ ਕਿ ਤੁਸੀਂ ਕੀ ਕਰਨਾ। ਸੋ ਐਨੀਵੇ, ਟਿਕਟੋਕ ਤੇ ਮੇਰੇ ਤਿੰਨ ਲੱਖ ਫੋਲੋਅਰ ਸੀ, ਕੋਈ ਗੱਲ ਨਹੀਂ, ਉਹ ਦੁਬਾਰਾ ਫੇਰ ਆ ਜਾਣਗੇ। ਉਹ ਮੈਨੂੰ ਆਪੇ ਖੋਜ ਖੋਜ ਕੇ, ਲੱਭ ਲੱਭ ਕੇ ਲੋਕਾਂ ਨੇ ਪਹੁੰਚ ਜਾਣਾ ਮੇਰੇ ਆਈਡੀਜ਼ ਦੇ ਉੱਪਰ।
ਸੋ ਰਿਕੁਐਸਟ ਹੈ ਮੇਰੀ ਇੰਡੀਅਨ ਗੌਰਮੈਂਟ ਤੋਂ ਕਿ ਮੈਂ ਨਹੀਂ ਕਹਿੰਦੀ ਕਿ ਸਾਰੇ ਨਿਹੰਗ ਮਾੜੇ ਆ, ਬਹੁਤ ਨਿਹੰਗ ਹੈ ਜਿਨ੍ਹਾਂ ਦੇ ਮੈਨੂੰ ਮੈਸੇਜ ਆਏ, ਜੋ ਮੇਰੇ ਨਾਲ ਸਟੈਂਡ ਕਰ ਰਹੇ ਆ। ਸਲੂਟ ਆ ਨਿਹੰਗਾਂ ਨੂੰ ਦਿਲੋਂ, ਜਿਹੜੇ ਅਸਲੀ ਨਿਹੰਗ ਆ, ਜਿਹੜੇ ਗੁਰੂ ਦੇ ਬਾਣੇ ਦਾ ਪ੍ਰੋਪਰਲੀ ਵਧੀਆ ਪ੍ਰਯੋਗ ਕਰ ਰਹੇ ਨੇ, ਰਿਸਪੈਕਟ ਕਰਦੇ ਨੇ। ਪਰ ਉਹ ਨਿਹੰਗ ਜਿਹੜੇ ਜਾਅਲੀ ਨੇ, ਨਿਹੰਗਾਂ ਦੇ ਚੋਲੀਏ ਵਿੱਚ ਇੱਕ ਭੇੜੀਏ ਰਾਖਸ਼ ਬਲਤਕਾਰੀ ਛੁਪੇ ਹੋਏ ਨੇ, ਜਿਵੇਂ ਬਾਬਾ ਰਾਮ ਰਹੀਮ ਉਹਨੂੰ ਅਸੀਂ ਇੱਕ ਬਲਤਕਾਰੀ ਬਾਬੇ ਦਾ ਦਰਜਾ ਦਿੱਤਾ, ਐਦਾਂ ਉਹ ਨਿਹੰਗ ਬਲਤਕਾਰੀ ਨੇ ਜਾਅਲੀ, ਜਿਹੜੇ ਚੋਲਾ ਪਾ ਕੇ ਗੰਦੇ ਕੰਮ ਕਰ ਰਹੇ ਆ। ਸੋ ਉਹਨਾਂ ਤੇ ਕੋਈ ਸਖਤ ਸਖਤ ਸੈਕਸ਼ਨ ਧਾਰਾ ਲੱਗਣੀ ਬਹੁਤ ਜ਼ਰੂਰੀ ਹੈ। ਔਰ ਕਮਲ ਕੌਰ ਦਾ ਜਿਹੜਾ ਕੇਸ ਹੈ, ਇਹ ਬੰਦ ਨਹੀਂ ਹੋਣਾ ਚਾਹੀਦਾ। ਮਹਿਰੋਂ ਕਿਤੇ ਵੀ ਲੁਕਿਆ ਹੋਵੇ, ਜੇ ਪੰਜਾਬ ਪੁਲਿਸ ਤੋਂ ਫੜ ਹੁੰਦਾ ਤਾਂ it's okay, ਪਰ ਜੇ ਕੋਈ ਸੱਚਾ ਮਰਦ, ਸੱਚਾ ਮਰਦ, ਔਰਤ ਦੀ ਇੱਜ਼ਤ ਕਰਨ ਵਾਲਾ, ਔਰਤ ਦੀ ਰਿਸਪੈਕਟ ਕਰਨ ਵਾਲਾ, ਅਗਰ ਉਹ ਕਿਸੇ ਵੀ ਉਸ ਕੰਟਰੀ ਜਿੱਥੇ ਮਹਿਰੋਂ ਹੋਊਗਾ ਉਹਨੂੰ ਟੱਕਰ ਗਿਆ, ਤਾਂ ਉਹਨੂੰ ਮੇਰਾ ਸੁਨੇਹਾ ਹੈ, ਸਾਰੀਆਂ ਭੈਣਾਂ ਤੈਨੂੰ ਦੁਆਵਾਂ ਦੇਣਗੀਆਂ, ਇਹਦਾ ਵੱਧ ਕਰ ਦੇ, ਅਸੀਂ ਸਾਰੇ ਤੇਰੇ ਨਾਲ ਆ। ਜੈ ਹਿੰਦ, ਜੈ ਭਾਰਤ।